ਹਾਂਜੀ, ਬਹੁਤ ਸੋਹਣਾ ਸੂਟ ਜੀ, ਪੂਰਾ ਗਰਲਿਸ਼, ਪੂਰਾ ਸੋਹਣਾ ਸੂਟ ਕਰੇਵ ਦੇ ਵਿੱਚ ਲੈ ਕੇ ਆਇਆ ਜੀ ਤੁਹਾਡੇ ਲਈ। ਬਹੁਤ ਸੋਹਣਾ ਕਨਸੈਪਟ ਹੈ ਤੇ ਰੰਗ ਤਿਆਰ ਕਰਵਾਏ ਨੇ ਇਹਦੇ ਵਿੱਚ ਪੰਜ ਛੇ ਜੀ। ਬਹੁਤ ਸੋਹਣਾ ਵਰਕ ਤਿਆਰ ਕਰਵਾਇਆ ਜੀ ਕਰੇਵ ਦੇ ਉੱਪਰ। ਦੇਖੋ ਜੀ, ਪੂਰਾ ਆਲ ਓਵਰ ਸੂਟ ਆਊਗਾ ਜੀ। ਇਹਦੇ ਉੱਪਰ ਲੰਬਾਈ ਦਾ ਕੋਈ ਇਸ਼ੂ ਨਹੀਂ। ਨੈਕ ਦੇ ਉੱਪਰ ਵਰਕ ਦੇਖੋ ਜੀ, ਕਿੰਨਾ ਸੋਹਣਾ ਵਰਕ ਨੈਕ ਦੇ ਉੱਪਰ ਕਰਿਆ ਹੋਇਆ ਹੈਗਾ ਤੇ ਵਿਦ ਬਟਨ ਵਰਕ ਹੈ ਜੀ ਆਲ ਓਵਰ, ਤੇ ਸਾਰਾ ਕਲੀਆਂ ਦਾ ਵਰਕ ਹੈ ਇਹਦੇ ਵਿੱਚ ਸਾਰਾ। ਦੇਖੋ ਜੀ, ਪੂਰਾ ਸੋਹਣਾ ਵਰਕ ਹੈ ਕਲੀਆਂ ਦਾ ਜੀ, ਬਟਨ ਲੱਗੇ ਨੇ, ਪੂਰਾ ਸੋਹਣਾ ਹੈਵੀ ਨੈਕ ਬਣੀ ਹੋਈ ਹੈ। ਤੇ ਨਾਲ ਇੱਕ ਕਨਸੈਪਟ ਇਹਦੇ ਵਿੱਚ ਹੋਰ ਹੈ ਜੀ। ਆਹ ਦੇਖੋ, ਇਹਨੂੰ ਚਾਹੇ ਤੁਸੀਂ ਬਾਜੂ ਤੇ ਲੈ ਲਓ, ਚਾਹੇ ਸਲਵਾਰ ਤੇ ਲੈ ਲਓ, ਜਿਵੇਂ ਮਰਜ਼ੀ ਲੈ ਲਓ ਜੀ, ਬਾਜੂ ਚਾਹੇ ਸਲਵਾਰ ਹੈ, ਪੂਰਾ ਗਰਲਿਸ਼ ਡਿਜ਼ਾਈਨ ਹੈ ਕਰੇਵ ਦੇ ਵਿੱਚ। ਤੇ ਲੰਬਾਈ ਦਾ ਕੋਈ ਇਸ਼ੂ ਨਹੀਂ, ਜਿੰਨੀ ਮਰਜ਼ੀ ਲੰਬਾਈ ਰੱਖ ਲਓ। ਦੇਖੋ ਤੁਸੀਂ ਨੀਚੇ ਦੇਖੋ ਜੀ, ਪੂਰੀ ਲੰਬਾਈ ਹੈ, ਜਿੰਨੀ ਮਰਜ਼ੀ ਰੱਖ ਲਓ, ਉਹ ਜਿੰਨੀ ਮਰਜ਼ੀ ਲੈਂਥ ਕਰ ਲਓ। ਦੁਪੱਟਾ ਚਿਨੌਨ ਦਾ ਜੀ, ਕਰੇਵ ਦਾ ਸੂਟ। ਦੁਪੱਟਾ ਦੇਖੋ, ਪਲੇਨ ਦੁਪੱਟਾ ਉਹ ਚਿਨੌਨ ਦਾ ਜੀ, ਪਲੇਨ ਚਿਨੌਨ ਦਾ ਦੁਪੱਟਾ ਹੋਊਗਾ ਪੂਰਾ ਵਧੀਆ 2.5 ਮੀਟਰ ਦਾ ਜੀ। ਕਰੇਵ ਦਾ ਸੂਟ ਰੰਗ ਦੇ ਵਿੱਚ ਪੰਜ ਛੇ ਤਿਆਰ ਕਰਵਾਤੇ ਆਪਣੇ। ਪਹਿਲਾ ਕਲਰ ਮਹਿੰਦੀ ਇਹਦੇ ਵਿੱਚ, ਨੈਕਸਟ ਇਹਦੇ ਵਿੱਚ ਪਰਪਲ ਹੈ ਜੀ, ਪਰਪਲ ਆ ਗਿਆ, ਫਿਰ ਆ ਗਿਆ ਰੈੱਡ, ਫਿਰ ਆਊਗਾ ਜੀ ਯੈਲੋ ਕਲਰ। ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਕਲਰ ਨੇ। ਨੈਕਸਟ ਫਰੋਜੀ ਕਲਰ, ਦੇਖੋ ਜੀ ਕਿੰਨੇ ਸੋਹਣੇ ਸੋਹਣੇ ਕਲਰ ਨੇ, ਪੰਜ ਛੇ ਰੰਗ ਦੇ ਵਿੱਚ। ਨੈਕਸਟ ਆ ਗਿਆ ਮਰਜੈਂਟਾ ਰਾਣੀ ਕਲਰ ਜੀ, ਛੇ ਕਲਰ ਆ ਗਏ। ਰਾਣੀ ਕਲਰ ਦੇਖੋ, ਕਿੰਨੇ ਸੋਹਣੇ ਸੋਹਣੇ ਕਲਰ ਨੇ। ਰਾਣੀ ਪੂਰਾ ਸੋਹਣਾ ਕਲਰ ਜੀ, ਫਰੋਜੀ ਪੂਰੇ ਸੋਹਣੇ ਸੋਹਣੇ ਕਲਰ ਲੈ ਕੇ ਆਏ ਤੁਹਾਡੇ ਲਈ, ਸਪੈਸ਼ਲ ਤਿਆਰ ਕਰਵਾਏ ਨੇ ਜੀ। ਯੈਲੋ ਸਿਰਫ ਕਰੇਵ ਦੇ ਵਿੱਚ ਤਿਆਰ ਕਰਵਾਇਆ, ਸਿਰਫ 700 ਰੁਪਏ ਦਾ ਜੀ। ਪਲੇਨ ਦੇ ਰੇਟ ਵੀ ਨਹੀਂ ਹੈਗਾ ਸੂਟ। ਤੁਸੀਂ ਇਹ ਦੇਖੋ, 700 ਰੁਪਏ ਦਾ ਵਰਕ ਵਾਲਾ ਜੀ। ਰੈੱਡ ਆ ਗਿਆ।